P C S prelims exam date out ਹੋ ਚੁੱਕੀ ਹੈ, ਸਾਰਿਆਂ ਨੂੰ ਪਤਾ ਹੈ ਜੀ। ਹੁਣ ਸਭ ਤੋਂ ਪਹਿਲਾਂ ਸਮਝਣ ਦੀ ਇਹ ਰਿਕੁਆਇਰਮੈਂਟ ਹੈ ਕਿ ਆਪਾਂ ਨੂੰ ਕੀ ਨਹੀਂ ਕਰਨਾ ਚਾਹੀਦਾ ਇਸ ਟਾਈਮ ਤੇ। ਉਸ ਤੋਂ ਬਾਅਦ ਆਪਾਂ ਇਹ ਸਮਝਾਂਗੇ, ਜੇ ਆਪਣੇ ਕੋਲ ਅਬਾਊਟ ਪਚੱਤਰ ਡੇਜ਼ ਨੇ ਤਾਂ ਆਪਾਂ ਪਚੱਤਰ ਡੇਜ਼ ਦੇ ਵਿੱਚ ਆਪਣੀ ਕੀ ਕੀ ਅਪਰੋਚ ਰੱਖੀਏ, ਕੀ ਕੀ ਸਟ੍ਰੈਟਜੀ ਰੱਖੀਏ, ਕੀ ਆਪਾਂ ਨੂੰ ਕਰਨਾ ਚਾਹੀਦਾ ਇਨ ਨਟਸ਼ੈਲ, ਉਹ ਚੀਜ਼ ਨੂੰ ਆਪਾਂ ਸਮਝਾਂਗੇ। ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਸਾਰਿਆਂ ਨੂੰ ਇਹ ਚੀਜ਼ ਪਤਾ ਹੈ ਕਿ ਜਿਹੜੇ ਪਚੱਤਰ ਡੇਜ਼ ਨੇ ਉਹ ਤਿਆਰੀ ਲਈ ਬਹੁਤ ਘੱਟ ਨੇ। ਇਹਦਾ ਮਤਲਬ ਹੁਣ ਤੁਹਾਡੇ ਕੋਲ ਸਮਾਂ ਬਹੁਤ ਘੱਟ ਹੈ। ਤਾਂ ਜਦੋਂ ਆਲਰੇਡੀ ਤੁਹਾਡੇ ਕੋਲ ਸਮਾਂ ਘੱਟ ਹੈ ਤਾਂ ਤੁਸੀਂ ਥੋੜ੍ਹਾ ਜਿਹਾ ਵੀ ਸਮਾਂ ਆਪਣੇ ਗਲਤ ਟਰੈਕ ਤੇ ਨਹੀਂ ਲਗਾ ਸਕਦੇ। ਮਤਲਬ ਤੁਸੀਂ ਕੁਝ ਵੀ ਇਸ ਤਰ੍ਹਾਂ ਦਾ ਨਹੀਂ ਕਰ ਸਕਦੇ ਜਿਹੜਾ ਤੁਹਾਨੂੰ ਨਹੀਂ ਰਿਕੁਆਇਰਡ। ਹੁਣ ਕੀ ਕੀ ਨਹੀਂ ਕਰਨਾ, ਤਾਂ ਉਹ ਚੀਜ਼ ਨੂੰ ਪਹਿਲਾਂ ਧਿਆਨ ਨਾਲ ਸਮਝੋ। ਪਹਿਲੀ ਗੱਲ ਤਾਂ ਇਹੀ ਹੈ, ਜਿਵੇਂ ਨੋਟੀਫਿਕੇਸ਼ਨ ਆਈ ਹੈ ਤਾਂ ਇਹਨੂੰ ਤੁਸੀਂ ਆਪਣੇ ਸਾਰੇ ਫਰੈਂਡਸ ਨਾਲ ਡਿਸਕਸ ਕਰ ਰਹੇ ਹੋ, ਇਹਦੇ ਬਾਰੇ ਸੋਚ ਰਹੇ ਹੋ ਵੀ ਇਹ ਕਿੱਥੋਂ ਆ ਗਈ ਹੈ, ਇਹ ਕਿਵੇਂ ਹੋ ਗਿਆ, ਕੀ ਇਹ ਪੇਪਰ ਹੋਏਗਾ ਕਿ ਨਹੀਂ ਹੋਏਗਾ, ਕਿਤੇ ਇਹ ਵੀ ਤਾਂ ਨਹੀਂ ਪੋਸਟਪੋਨ ਹੋ ਜਾਏਗੀ ਡੇਟ, ਵੀ ਇਹ ਤਾਂ ਹਲੇ ਰਿਟ ਦੀ ਡੇਟ ਇਹ ਸੀਗੀ ਵੀ ਦਸੰਬਰ ਦੇ ਵਿੱਚ ਹੈ, ਪੇਪਰ ਕਿੱਥੋਂ ਹੋ ਜਾਊਗਾ ਛੱਬੀ ਅਕਤੂਬਰ ਨੂੰ। ਕਾਫੀ ਗੱਲਾਂ ਆਉਣਗੀਆਂ ਜਿਹੜੀਆਂ ਕਿ ਤੁਹਾਨੂੰ ਜਿਹੜਾ ਹੈਗਾ ਪੇਪਰ ਦੀ ਤਿਆਰੀ ਨੂੰ ਕਰਨ ਤੋਂ ਰੋਕਣਗੀਆਂ। ਤਾਂ ਪਹਿਲਾਂ ਤਾਂ ਇਹ ਚੀਜ਼ ਧਿਆਨ ਰੱਖੋ ਕਿ ਆਪਾਂ ਨੇ ਉਸ ਤੇ ਫੋਕਸ ਨਹੀਂ ਕਰਨਾ। ਜੇ ਅੱਜ ਨੋਟੀਫਿਕੇਸ਼ਨ ਆਈ ਹੈ ਤਾਂ ਇਹਨੂੰ ਐਜ਼ਿਊਮ ਕਰ ਲਓ, ਮੰਨ ਲਓ ਕਿ ਪੇਪਰ ਛੱਬੀ ਅਕਤੂਬਰ ਨੂੰ ਹੋਏਗਾ, ਤੇ ਅੱਜ ਤੋਂ, ਹੁਣ ਤੋਂ ਹੀ, ਜਦੋਂ ਤੁਸੀਂ ਇਹ ਵੀਡੀਓ ਸੁਣ ਰਹੇ ਹੋ, ਹੁਣ ਤੋਂ ਹੀ ਆਪਣੀ ਸੋਚ, ਅਪਰੋਚ PCS Prelims ਵੱਲ ਜਿਹੜਾ ਹੈਗਾ ਡਾਇਵਰਟ ਕਰ ਦਿਓ। ਉਹਦੇ ਲਈ ਹੁਣ ਕੀ ਹੈਗਾ, ਦੇਖੋ, ਬਹੁਤ ਸਾਰੀਆਂ ਚੀਜ਼ਾਂ ਨੇ, ਆਪਾਂ ਵਨ ਬਾਈ ਵਨ ਸਮਝਾਂਗੇ। ਨੋ ਡਾਊਟ ਤੁਸੀਂ ਹੋ ਸਕਦਾ ਆਲਰੇਡੀ ਥੋੜੀ ਬਹੁਤ ਪ੍ਰੈਪਰੇਸ਼ਨ ਕਰ ਰਹੇ ਹੋ। ਦੇਖੋ, ਮੈਂ ਥੋੜੀ ਬਹੁਤ ਕਿਉਂ ਕਹਿ ਰਿਹਾ? ਕਿਉਂਕਿ ਸਾਰਿਆਂ ਨੂੰ ਪਤਾ ਜੀ ਇਸ ਟਾਈਮ ਤੇ ਕੋਈ ਪੇਪਰ ਨਹੀਂ ਚੱਲ ਰਹੇ ਸੀ, ਕੋਈ ਪੇਪਰ ਨਹੀਂ ਆ ਰਹੇ। ਹਾਲਾਂਕਿ ਪੀ ਟ੍ਰਿਪਲ ਐਸ ਵੀ ਥੋੜਾ ਜਿਹਾ ਐਕਟਿਵ ਹੋਇਆ ਥੋੜੇ ਦਿਨ ਪਹਿਲਾਂ, ਬਟ ਫਿਰ ਵੀ ਜਿਹੜੇ ਮੇਨ ਮੇਨ ਪੇਪਰ ਨੇ, ਜਿਵੇਂ ਸੀਨੀਅਰ ਅਸਿਸਟੈਂਟ ਹੈ, ਐਕਸਾਈਜ਼ ਇੰਸਪੈਕਟਰ ਦਾ ਪੇਪਰ ਹੈ, ਤਾਂ ਉਹਨਾਂ ਬਾਰੇ ਹਾਲੇ ਕੁਝ ਵੀ ਨਹੀਂ ਪਤਾ, ਜਿਸ ਕਰਕੇ ਕੋਈ ਵੀ ਸਟੂਡੈਂਟ ਕੁਝ ਵੀ ਨਹੀਂ ਪੜ੍ਹ ਰਿਹਾ ਸੀ। ਤਾਂ ਹੁਣ ਤੁਸੀਂ ਤਿਆਰੀ ਦੇ ਵਿੱਚ ਹੋ ਸਕਦਾ ਥੋੜੇ ਬਹੁਤ ਹੋ, ਵੈਸੇ ਮੈਨੂੰ ਉਮੀਦ ਬਹੁਤ ਘੱਟ ਹੈ। ਚਲੋ, ਜਿਹੜੀ ਵੀ ਕੰਡੀਸ਼ਨ ਹੈ, ਸਾਰੇ ਸਟੂਡੈਂਟਸ ਲਈ ਮੈਂ ਇਹੀ ਕਹਾਂਗਾ ਕਿ ਹੁਣ ਤੁਸੀਂ ਐਕਟਿਵਲੀ, ਜਿਨ੍ਹਾਂ ਨੇ PCS ਫਾਰਮ ਫਿਲ ਕੀਤਾ ਹੋਇਆ, ਐਕਟਿਵਲੀ PCS Prelims ਦੀ ਤਿਆਰੀ ਵੱਲ ਜਿਹੜਾ ਹੈਗਾ ਡਾਇਵਰਟ ਹੋ ਜਾਓ। PCS Prelims ਦੀ ਤਿਆਰੀ ਲਈ ਕੀ ਕੀ ਜਿਹੜਾ ਹੈਗਾ ਤੁਸੀਂ ਹੁਣ ਕਰਨਾ, ਉਸ ਚੀਜ਼ ਨੂੰ ਆਪਣਾ ਫੇਰ ਸਮਝੋ। ਮੰਨ ਲਓ ਤੁਸੀਂ ਕਿਸੇ ਵੀ ਟਾਈਮ ਤੇ ਕੁਝ ਸਿਲੇਬਸ ਕਵਰ ਕੀਤਾ, ਕਿੱਥੋਂ ਨਾ ਕਿਤੋਂ ਹਿਸਟਰੀ ਪੜ੍ਹੀ ਹੈ, ਪੋਲਿਟੀ ਪੜ੍ਹੀ ਹੈ, ਜੀਓਗ੍ਰਾਫੀ ਪੜ੍ਹੀ ਹੈ। ਮੰਨ ਲਓ ਕੋਈ ਸਬਜੈਕਟ ਨਹੀਂ ਪੜ੍ਹਿਆ, ਕੋਈ ਪੜ੍ਹਿਆ, ਮੈਟਰ ਹੀ ਨਹੀਂ ਕਰੇਗਾ। ਤੁਸੀਂ ਸਟਾਰਟ ਹੀ ਜਿਹੜਾ ਹੋਣਾ ਉਹ ਦੋ ਚੀਜ਼ਾਂ ਤੋਂ ਹੋਣਾ। ਇੱਕ ਤਾਂ ਹੈਗਾ ਜੀ ਕਰੰਟ ਅਫੇਅਰਸ, ਦੂਸਰਾ ਹੈਗਾ ਪੀ ਵਾਈ ਕਿਊ। ਬਸ ਤੁਸੀਂ ਫਿਲਹਾਲ ਜਿਹੜਾ ਹੈਗਾ, ਮੈਂ ਤਾਂ ਇਹ ਕਹਾਂਗਾ ਵੀ ਹਲੇ ਹੋਰ ਕੋਈ ਵੀ ਸਬਜੈਕਟ ਨੂੰ ਚੱਕੋ ਹੀ ਨਾ, ਤੁਸੀਂ ਸਿਰਫ ਤੇ ਸਿਰਫ ਕਰੰਟ ਅਫੇਅਰਸ ਤੇ ਪੀਵਾਈਕਿਊ। ਪੀਵਾਈਕਿਊ ਦੇ ਵਿੱਚ ਜਿਹੜਾ ਹੈਗਾ, ਜਿਵੇਂ ਯੂਪੀਐਸਸੀ ਮੰਨ ਲਓ ਦੋ ਹਜ਼ਾਰ ਪੱਚੀ ਦੇ ਵਿੱਚ ਪ੍ਰੀਲਿਮਸ ਹੋਇਆ, ਦੋ ਹਜ਼ਾਰ ਚੌਵੀ ਚ ਹੋਇਆ, ਦੋ ਹਜ਼ਾਰ ਤੇਈ ਚ ਹੋਇਆ, ਪੀਪੀਐਸਸੀ ਨੇ ਪੇਪਰ ਲਿੱਤੇ ਨੇ, ਪਿਛਲੀ ਵਾਰ PCS ਦਾ ਪੇਪਰ ਲਿੱਤਾ ਹੈ, ਨਾਇਬ ਤਹਿਸੀਲਦਾਰ ਦਾ ਪੇਪਰ ਲਿੱਤਾ ਹੈ, ਇਸ ਸਾਲ ਪੇਪਰ ਲਿੱਤੇ ਨੇ, ਤਾਂ ਉਹਨਾਂ ਨੂੰ ਜਿਹੜਾ ਹੈਗਾ ਤੁਸੀਂ ਵਿਦ ਰਿਸਪੈਕਟ ਟੂ ਦੇਖੋ ਇਸ ਪੇਪਰ ਦੇ, ਉਸ ਤਰ੍ਹਾਂ ਜਿਹੜਾ ਹੈਗਾ ਤੁਹਾਡਾ ਇੱਕ ਲੈਵਲ ਬਣਨਾ ਸਟਾਰਟ ਹੋਏਗਾ। ਕਰੰਟ ਅਫੇਅਰਸ ਨੂੰ ਤੁਸੀਂ ਜਿਹੜਾ ਹੈਗਾ ਤਿੰਨ ਸੌ ਸੱਠ ਡਿਗਰੀ ਤੇ ਪੜ੍ਹਨਾ ਸਟਾਰਟ ਕਰ ਦਿਓ। ਤਿੰਨ ਸੌ ਸੱਠ ਡਿਗਰੀ ਦਾ ਮਤਲਬ ਸਿੰਪਲ ਇਹੀ ਹੈ ਕਿ ਤੁਸੀਂ ਵਨ ਲਾਈਨਰਸ ਵੀ ਪੜ੍ਹੋ, ਤੁਸੀਂ ਡਿਟੇਲਸ 'ਚ ਵੀ ਪੜ੍ਹੋ, ਤੁਸੀਂ ਜਿਹੜਾ ਹੈਗਾ ਇਹਦੇ ਐਮਸੀਕਿਊ ਵੀ ਕਰੋ, ਪ੍ਰੈਕਟਿਸ ਵੀ ਕਰੋ, ਕਰੰਟ ਅਫੇਅਰਸ ਨੂੰ ਟੌਪਿਕ ਵਾਈਜ਼ ਵੀ ਪੜ੍ਹੋ। ਕਰੰਟ ਅਫੇਅਰਸ ਨੂੰ ਹਰ ਤਰ੍ਹਾਂ ਤੁਹਾਨੂੰ ਪੜ੍ਹਨ ਦੀ ਰਿਕੁਆਇਰਮੈਂਟ ਹੈ, ਪਹਿਲੀ ਚੀਜ਼। ਦੂਜੀ ਚੀਜ਼ ਇਹਦੇ ਵਿੱਚ ਸਮਝਣ ਵਾਲੀ ਇਹ ਹੈ ਕਿ ਇਸ ਵਾਰ PCS ਦੇ ਵਿੱਚ ਪੰਜਾਬ ਜੀਕੇ ਦੀ ਵੇਟੇਜ ਇੰਕਰੀਜ਼ ਹੋਈ ਹੈ, ਲੈਵਲ ਨਹੀਂ ਉਹਨਾਂ ਨੇ ਕਿਹਾ ਬਹੁਤ ਹਾਈ ਆਏਗਾ। ਤਾਂ ਪੰਜਾਬ ਜੀਕੇ ਨੂੰ ਨਵੇਂ-ਨਵੇਂ ਸੋਰਸਿਸ ਤੋਂ ਨਵੇਂ-ਨਵੇਂ ਤਰੀਕਿਆਂ ਨਾਲ ਕਰਨ ਦੀ ਕੋਈ ਵੀ ਰਿਕੁਆਇਰਮੈਂਟ ਨਹੀਂ ਹੈ। PCS ਦੇ ਵਿੱਚ ਪੰਜਾਬ ਜੀਕੇ ਦਾ ਲੈਵਲ ਨਹੀਂ ਬਹੁਤ ਐਡਵਾਂਸ ਆਏਗਾ, ਕੁਐਸਚਨਸ ਉਹੀ ਬੇਸਿਕ ਹੀ ਆਣੇ ਜਿਹੜੇ ਆਉਂਦੇ ਨੇ ਬਹੁਤ ਸਾਲਾਂ ਤੋਂ ਹਰ ਤਰ੍ਹਾਂ ਦੇ ਪੇਪਰਾਂ 'ਚ। ਕੁਐਸਚਨ ਦੇ ਜਿਹੜੇ ਨੰਬਰ ਆਫ ਕੁਐਸਚਨਸ ਹੈ, ਮੰਨ ਲਓ ਪਹਿਲਾਂ ਦਸ ਆਉਂਦੇ ਸੀ ਤਾਂ ਹੁਣ ਹੋ ਸਕਦਾ ਵੀਹ ਆ ਜਾਣ। ਤਾਂ ਪੰਜਾਬ ਜੀਕੇ ਦੇ ਵਿੱਚ ਐਕਸਟਰਾ ਐਫਰਟਸ ਲਗਾਉਣ ਦੀ ਰਿਕੁਆਇਰਮੈਂਟ ਨਹੀਂ ਹੈ, ਇਹ ਚੀਜ਼ ਸਮਝ ਲਓ। ਕਿਸ ਚੀਜ਼ ਤੇ? ਨਵਾਂ ਡਾਟਾ ਪੜ੍ਹਨ ਤੇ। ਜਿਹੜਾ ਬੇਸਿਕ ਡਾਟਾ ਉੱਥੇ ਐਕਸਟਰਾ ਐਫਰਟਸ ਲਗਾ ਸਕਦੇ ਹੋ। ਪੰਜਾਬ ਜੀਕੇ ਜਿਹੜੇ ਹੈਗੀ ਆ, ਸਟੂਡੈਂਟਸ ਬਹੁਤ ਆਪਣਾ ਟਾਈਮ ਜਿਹੜਾ ਹੈਗਾ ਐਕਸਟਰਾ ਲਗਾਉਣਗੇ ਜਾਂ ਲਗਾ ਰਹੇ ਨੇ ਜਾਂ ਲਗਾ ਚੁੱਕੇ ਨੇ, ਉੱਥੇ ਜਿਹੜਾ ਹੈਗਾ ਬਹੁਤ ਫਰਕ ਪਏਗਾ। ਤਾਂ ਪੰਜਾਬ ਜੀਕੇ ਸਿੰਪਲੀ ਮੈਂ ਉਹੀ ਚੀਜ਼ ਰਿਪੀਟ ਕਰ ਰਿਹਾ, ਨਾਰਮਲ ਸੋਰਸਿਸ ਤੋਂ ਜੋ ਤੁਹਾਡੇ ਕੋਲ ਡਾਟਾ ਹੈਗਾ ਜਾਂ ਪਹਿਲਾਂ ਆਪਾਂ ਪੜ੍ਹਦੇ ਹੁੰਦੇ ਸੀ ਜਦੋਂ PCS ਦੀ ਨੋਟੀਫਿਕੇਸ਼ਨ ਨਹੀਂ ਆਈ ਸੀ, ਉਹਨੂੰ ਹੀ ਚੰਗੀ ਤਰ੍ਹਾਂ ਕਰ ਲਓ। ਪੰਜਾਬ ਜੀਕੇ ਨੇ ਤਾਂ ਪੰਜਾਬ ਜੀਕੇ ਹੀ ਰਹਿਣਾ ਜੀ। ਹੁਣ ਜੇ ਪੰਜਾਬ ਬਾਰੇ ਤੁਸੀਂ ਨਵੀਆਂ-ਨਵੀਆਂ ਚੀਜ਼ਾਂ ਲੱਭ ਕੇ ਆਉਂਗੇ ਤਾਂ ਲੱਭਦੇ ਹੀ ਰਹਿ ਜਾਓਗੇ, ਪੇਪਰ ਦੇ ਵਿੱਚ ਬੈਨੀਫਿਟ ਨਹੀਂ ਹੋਏਗਾ। ਤਾਂ ਪੰਜਾਬ ਜੀਕੇ ਸਟਾਰ ਮਾਰਕ ਕਰ ਲਓ ਜੀ, ਬਹੁਤ ਮੈਟਰ ਕਰੇਗਾ। ਸਾਰਿਆਂ ਨੂੰ ਪੰਜਾਬ ਜੀਕੇ ਵਧੀਆ ਲੱਗਦੀ ਆ, ਆਂਦੀ ਹੈ, ਪਰ ਇਹਦੇ ਵਿੱਚ ਆਉਣ ਵਾਲੇ ਟਾਈਮ 'ਚ ਜਿਹੜੇ ਡੇਜ਼ ਨੇ ਆਪਣੇ ਕੋਲ, ਤੁਸੀਂ ਪੰਜਾਬ ਜੀਕੇ ਨੂੰ ਕਿੰਨਾ ਟਾਈਮ ਦੇ ਰਹੇ ਹੋ, ਕਿਸ ਤਰ੍ਹਾਂ ਦੇ ਰਹੇ ਹੋ, ਬਹੁਤ ਜ਼ਿਆਦਾ ਮੈਟਰ ਕਰੇਗਾ। ਆਬਵੀਅਸਲੀ ਜੀ ਪਹਿਲਾਂ ਪੀਵਾਈਕਿਊ ਕਰੋ, ਜਿੰਨੇ ਪੰਜਾਬ ਜੀਕੇ ਦੇ ਅਲੱਗ-ਅਲੱਗ ਪੇਪਰਾਂ 'ਚ ਕੁਐਸਚਨਸ ਆਏ ਹੋਏ ਨੇ ਉਹਨੂੰ ਦੇਖੋ ਵੀ ਚੰਗੀ ਤਰ੍ਹਾਂ ਵੀ ਉਹ ਆਉਂਦੇ ਨੇ ਤੁਹਾਨੂੰ, ਫਿਰ ਦੇਖੋ ਵੀ ਆਪਾਂ ਉਸ ਤੋਂ ਇਲਾਵਾ ਕਿਹੜੀ ਰੈਫਰੈਂਸ ਬੁੱਕ ਪੜ੍ਹਨੀ ਹੈ, ਕੀ ਕਰਨਾ ਹੈ, ਕਿਹੜੇ ਸੋਰਸ ਤੋਂ ਪੜ੍ਹਨਾ। ਠੀਕ ਹੈ ਜੀ। ਕਰੰਟ ਅਫੇਅਰਸ ਹੋ ਗਏ, M C Q, one liners, details, topic wise ਹਰ ਤਰ੍ਹਾਂ ਕਰੰਟ ਅਫੇਅਰਸ ਕਵਰ ਕਰੋ, ਪੀਵਾਈਕਿਊ ਕਰੋ, ਪੰਜਾਬ ਜੀਕੇ ਨੂੰ ਜਿਹੜਾ ਹੈਗਾ ਨਾਲ ਨਾਲ ਪੜ੍ਹ ਸਕਦੇ ਹੋ। ਮੈਂ ਇਹ ਨਹੀਂ ਕਹਾਂਗਾ ਕੰਪਲਸਰੀ ਹੈ, ਪੜ੍ਹ ਸਕਦੇ ਹੋ। ਹੁਣ ਇੱਕ ਚੀਜ਼ ਸਮਝੋ, ਦੇਖੋ ਗੇਮ ਚੇਂਜਰ ਹੋ ਸਕਦਾ, ਟਰਨਿੰਗ ਪੁਆਇੰਟ ਹੋ ਸਕਦਾ। ਚਾਂਸਿਸ ਹੈ ਸੀ ਸੈਟ ਦੇ, ਕਾਫੀ ਚਾਂਸਿਸ ਹੈਗੇ ਨੇ ਕਿ ਸੀ ਸੈਟ ਦਾ ਲੈਵਲ ਬਹੁਤ ਐਡਵਾਂਸ ਆਵੇ। ਸੀ ਸੈਟ ਜੇ ਮੈਂ ਕਹਾਂ ਲਾਸਟ ਦਸ ਦਿਨ ਚ ਕਰ ਲਿਓ, ਨਹੀਂ, ਸੀ ਸੈਟ ਨੂੰ ਇੰਪਰੂਵ ਕਰਨ ਦੇ ਲਈ ਕਾਫੀ ਡੇਜ਼ ਚਾਹੀਦੇ ਹੁੰਦੇ ਨੇ, ਤਾਂ ਉਹਦੇ ਲਈ ਥੋੜਾ ਥੋੜਾ ਤੁਹਾਨੂੰ ਹੁਣ ਤੋਂ ਸਟਾਰਟ ਕਰਨਾ ਚਾਹੀਦਾ ਹੈ। ਸਿਵਲ ਸਰਵਿਸਿਜ਼ ਐਪਟੀਟਿਊਡ ਟੈਸਟ ਮੰਨ ਕੇ ਚੱਲੋ ਬਹੁਤ ਡਿਫਿਕਲਟ ਆਏਗਾ, ਮੰਨ ਕੇ ਚੱਲੋ, ਮੈਂ ਨਹੀਂ ਕਹਿ ਰਿਹਾ ਆਏਗਾ ਹੀ ਆਏਗਾ, ਪਰ ਕਹਿੰਦੇ ਨਾ ਵੀ be prepared for the worst, ਉਹ ਵਾਲੀ ਗੱਲ ਹੈ। ਤਾਂ ਤੁਹਾਨੂੰ ਜਿਹੜਾ ਹੈਗਾ ਸੀ ਸੈਟ ਦੇ ਲਈ ਆਪਣਾ ਲੈਵਲ ਇੰਕਰੀਜ਼ ਕਰਕੇ ਹੀ ਚੱਲਣਾ ਪਏਗਾ, ਉਹਦੇ ਲਈ ਟਾਈਮ ਲੱਗਦਾ। ਲਾਸਟ ਦਸ ਪੰਦਰਾਂ ਦਿਨ ਚੋਂ ਨਹੀਂ ਹੁੰਦਾ। ਜੇ ਹੁਣ ਤੋਂ ਸਟਾਰਟ ਕਰੋਗੇ, ਯੂ ਪੀ ਐਸ ਸੀ ਦੇ ਪਿਛਲੇ ਚਾਰ ਪੰਜ ਸਾਲਾਂ ਦੇ ਪੇਪਰ ਦੇਖੋ, ਹੋਰ ਐਡਵਾਂਸ ਲੈਵਲ ਜਿਵੇਂ ਪੀਓ ਦੇ ਵਿੱਚ ਆਉਂਦਾ ਜਾਂ ਹੋਰ ਪੇਪਰਾਂ 'ਚ ਆਉਂਦਾ ਹੈ, ਐਸ ਐਸ ਸੀ ਸੀ ਜੀ ਐਲ ਦੇ ਕੁਝ ਕੁਐਸਚਨਸ ਹੈਗੇ ਨੇ, ਨੰਬਰ ਸਿਸਟਮ ਐਂਡ ਆਲ, ਤਾਂ ਉਹ ਕਨਸੈਪਟ ਆਪਣੇ ਹੌਲੀ ਹੌਲੀ ਕਰਕੇ ਬਣਾਉਣੇ ਸਟਾਰਟ ਕਰ ਦਿਓ, ਦੁਬਾਰਾ ਰਿਵਾਈਜ਼ ਕਰਨੇ ਸਟਾਰਟ ਕਰ ਦਿਓ। ਤੁਸੀਂ ਫਾਰਮੂਲਾਸ ਭੁੱਲ ਚੁੱਕੇ ਹੋ, ਹੌਲੀ ਹੌਲੀ ਕਰ ਦਿਓ। ਇਹ ਨਾ ਕਹੋ ਵੀ ਮੇਰਾ ਮੈਥ ਰੀਜ਼ਨਿੰਗ ਬਹੁਤ ਸਟਰੋਂਗ ਹੈ, ਮੈਂ ਕਰ ਹੀ ਲਾਂਗਾ। ਨਹੀਂ, ਚਾਹੇ ਇਸ ਵਾਰ ਜਿਹੜਾ ਹੈਗਾ ਪੇਪਰ ਕੁਆਲੀਫਾਈਂਗ ਹੈ, ਕਈ ਵਾਰ ਜਿਹੜਾ ਹੈਗਾ ਪੇਪਰ 'ਚ ਸਟ੍ਰੈਸ ਪ੍ਰੈਸ਼ਰ ਹੋਣ ਕਰਕੇ, ਲੇਟੈਸਟ ਨਾ ਪੜ੍ਹਿਆ ਹੋਣ ਕਰਕੇ ਕੁਆਲੀਫਾਈ ਵੀ ਨਹੀਂ ਹੋ ਪਾਉਂਦਾ ਪੇਪਰ। ਤਾਂ ਇਹਨੂੰ ਜਿਹੜਾ ਹੈਗਾ, ਕਿਉਂਕਿ ਆਪਣਾ ਇਹ ਤਾਂ ਹੈ ਨਹੀਂ ਵੀ ਆਪਾਂ ਨੇ ਕੋਈ ਰਿਕਾਰਡ ਬਣਾਉਣਾ ਵੀ ਮੈਂ ਜੀਐਸ ਦੇ ਵਿੱਚ ਇੰਨੇ ਨੰਬਰ ਲੈ ਲਏ, ਆਪਾਂ ਤਾਂ ਪੇਪਰ ਹੀ ਕੁਆਲੀਫਾਈ ਕਰਨਾ ਨਾ। ਤਾਂ ਇਕੁਅਲ ਜਿਹੜਾ ਹੈਗਾ ਆਪਾਂ ਨੂੰ ਸਾਰੇ ਪਾਸੇ ਧਿਆਨ ਰੱਖਣਾ ਪਏਗਾ, ਇਹ ਚੀਜ਼ ਨੂੰ ਯਾਦ ਰੱਖਿਓ। ਫਿਲਹਾਲ ਤੁਸੀਂ ਇਹ ਚੀਜ਼ ਸਟਾਰਟ ਕਰ ਲਓ। ਬਾਕੀ ਤੁਹਾਨੂੰ ਕੋਈ ਵੀ ਡਾਟਾ ਚਾਹੀਦਾ, ਕੋਈ ਕੁਐਰੀ ਹੈ, ਤਾਂ ਤੁਸੀਂ ਇਸ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਕੋਈ ਗਾਈਡੈਂਸ ਚਾਹੀਦੀ ਹੈ, ਜੇ ਕੋਈ ਗਾਈਡੈਂਸ ਦੀ ਰਿਕੁਆਇਰਮੈਂਟ ਹੈ, ਤਾਂ ਵੀ ਤੁਸੀਂ ਜਿਹੜਾ ਹੈਗਾ ਕੰਟੈਕਟ ਕਰ ਸਕਦੇ ਹੋ। ਹਾਂ, ਮੇਨਸ ਰਾਈਟਿੰਗ ਹੁਣ ਛੱਡ ਦਿਓ। ਜੇ ਆਪਾਂ ਗੱਲ ਕਰੀਏ ਜੀ ਮੇਨਸ ਰਾਈਟਿੰਗ ਦੀ, ਮੇਨਸ ਰਾਈਟਿੰਗ ਤੁਹਾਡਾ ਬਹੁਤ ਵਧੀਆ ਫਲੋ ਬਣਿਆ ਹੋਇਆ ਸੀ, ਤੁਸੀਂ ਆਪਣੀਆਂ ਸ਼ੀਟਸ ਕਿਸੇ ਤੋਂ ਚੈੱਕ ਕਰਵਾ ਰਹੇ ਸੀ, ਤੁਹਾਡਾ ਥੋੜਾ ਜਿਹਾ ਸਿਲੇਬਸ ਹੋ ਗਿਆ ਸੀ, ਥੋੜਾ ਜਿਹਾ ਰਹਿ ਗਿਆ ਸੀ, ਕੁਝ ਵੀ ਹੈ, ਵਟਐਵਰ, ਛੱਡ ਦਿਓ। ਤੁਹਾਨੂੰ ਛੱਡਣਾ ਹੀ ਪਏਗਾ ਜਾਂ ਛੱਡਣਾ ਹੀ ਚਾਹੀਦਾ ਮੇਰੇ ਅਕੋਰਡਿੰਗ। ਤਾਂ ਜੇ ਤੁਸੀਂ ਹੁਣ ਮੇਨਸ ਰਾਈਟਿੰਗ ਕਰ ਰਹੇ ਹੋ ਜਾਂ ਆਉਣ ਵਾਲੇ ਦਿਨਾਂ 'ਚ ਕਰੋਗੇ ਕਿ ਵੀ ਵੀਹ ਕੁ ਦਿਨ ਕਰ ਲੈਂਦੇ ਹਾਂ, ਲਾਸਟ ਪੰਜਾਹ ਦਿਨ ਜਿਹੜਾ ਹੈਗਾ ਮੈਂ ਪ੍ਰੀਲਿਮਸ ਤੇ ਫੋਕਸ ਕਰ ਲਾਂਗੇ, ਨਹੀਂ, ਇਹੋ ਜਿਹਾ ਕੰਮ ਬਿਲਕੁਲ ਵੀ ਨਹੀਂ ਕਰਨਾ। ਹੁਣ ਮੇਨਸ ਰਾਈਟਿੰਗ ਛੱਡ ਦਿਓ। ਤਾਂ ਇਹ ਚੀਜ਼ ਮਸਟ ਟੂ do ਹੈ। ਬਹੁਤ ਸਾਰੇ ਸਟੂਡੈਂਟਸ ਇਹ ਗਲਤੀ ਕਰਨਗੇ ਵੀ ਹਾਂ, ਸਾਡਾ ਵਧੀਆ ਫਲੋ ਚੱਲ ਰਿਹਾ ਵੀ ਮੈਂ ਇੰਨੇ ਘੰਟੇ ਪ੍ਰੀਲਿਮਸ ਨੂੰ ਦੇ ਦਿੰਦਾ, ਇੰਨੇ ਘੰਟੇ ਮੈਂ ਮੇਨਸ ਨੂੰ। ਨਹੀਂ, ਜਿਨ੍ਹਾਂ ਦਾ ਫਲੋ ਚੱਲ ਰਿਹਾ ਉਹਨਾਂ ਨੂੰ ਵੈਸੇ ਹੀ ਬੇਸਿਕ ਸਮਝ ਆ ਚੁੱਕਿਆ, ਉਹ ਵੈਸੇ ਹੀ ਪੇਪਰ ਪ੍ਰੀਲਿਮਸ ਤੋਂ ਬਾਅਦ ਜਿਹੜਾ ਇਹਨੂੰ ਕਵਰ ਅਪ ਕਰ ਹੀ ਲੈਣਗੇ। ਜਿਨ੍ਹਾਂ ਨੇ ਹਲੇ ਤੱਕ ਨਹੀਂ ਸ਼ੁਰੂ ਕੀਤਾ, ਉਹਨਾਂ ਨੂੰ ਤਾਂ ਹੁਣ ਵੈਸੇ ਨਹੀਂ ਸ਼ੁਰੂ ਕਰਨਾ ਚਾਹੀਦਾ, ਉਹਨਾਂ ਨੂੰ ਤਾਂ ਮੇਨਸ ਦੇਣਾ ਹੀ ਨਹੀਂ ਚਾਹੀਦਾ, ਮਤਲਬ ਇਸ ਟਾਈਮ ਤੇ ਮੇਨਸ ਜਿਹੜਾ ਹੈਗਾ ਤਿਆਰੀ ਕਰਨੀ ਹੋਣੀ ਚਾਹੀਦੀ। ਤਾਂ ਇਨ ਸ਼ਾਰਟ ਮੈਂ ਇਹੀ ਸਮਝਾਉਣਾ ਚਾਹੁੰਦਾ ਕਿ ਆਪਣੀ ਤਿਆਰੀ ਨੂੰ ਫੋਕਸ ਕਰੋ। ਕੋਈ ਸਟੂਡੈਂਟ ਕਹਿ ਰਿਹਾ ਮੇਰਾ ਜੀਓਗ੍ਰਾਫੀ ਦਾ ਟੌਪਿਕ ਚੱਲ ਰਿਹਾ ਸੀ, ਮੇਰੇ ਇੰਨੇ ਟੌਪਿਕਸ ਪਏ ਸੀ, ਛੱਡ ਦਿਓ।
ਪੋਲਿਟੀ ਹੋ ਗਈ, ਇਕਨੋਮਿਕਸ ਹੋ ਗਈ, ਪਰ ਇਹ ਨਹੀਂ ਹੋਇਆ, ਛੱਡ ਦਿਓ। ਜਿੰਨੀ ਸਟ੍ਰੈਟਜੀ ਜੀਕੇ ਜਿੱਥੋਂ ਜਿੱਥੋਂ ਹੋ ਗਈ, ਉਸ ਤੋਂ ਬਾਅਦ ਛੱਡ ਦਿਓ। ਅੱਜ ਤੋਂ ਹੀ ਜਿਹੜਾ ਹੈਗਾ ਇਸ ਤਰ੍ਹਾਂ ਆਪਣੀ ਤਿਆਰੀ ਸਟਾਰਟ ਕਰ ਲਓ। ਹੁਣ ਜੇ ਤੁਸੀਂ ਕਹੋ ਵੀ ਤੁਹਾਡੇ ਕੋਲ ਵਿਜ਼ਨ ਹੋਣਾ ਚਾਹੀਦਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਜੇ ਮੇਰੇ ਉਹ ਹੋ ਜਾਂਦੇ ਨੇ, ਉਸ ਤੋਂ ਬਾਅਦ ਮੇਰੀ ਕੀ ਸਟ੍ਰੈਟਜੀ ਰਹੇਗੀ, ਮੈਂ ਆਪਣੀ ਪੋਲਿਟੀ ਕਿਵੇਂ ਕਵਰ ਕਰਾਂਗਾ, ਉਹ ਕਿਵੇਂ ਕਰਾਂਗਾ, ਮੇਰੇ ਤਾਂ ਹਾਲੇ ਬੇਸਿਕ ਨਹੀਂ ਕਲੀਅਰ। ਦੇਖੋ, ਜੇ ਤੁਹਾਡੇ ਹਾਲੇ ਬੇਸਿਕ ਹੀ ਨਹੀਂ ਕਲੀਅਰ, ਫਿਰ ਤਾਂ ਤੁਸੀਂ ਵੈਸੇ ਹੀ ਪਿੱਛੇ ਹੋ। ਫਿਰ ਜੇ ਹੁਣ ਤੁਸੀਂ ਬੇਸਿਕ ਕਲੀਅਰ ਕਰ ਰਹੇ ਹੋ ਤਾਂ ਇਹ ਤਾਂ ਕਵਰ ਅਪ ਹੋਏਗਾ ਹੀ ਨਹੀਂ। ਤਾਂ ਵੀ ਹਰ ਕੇਸ ਦੇ ਵਿੱਚ ਤੁਹਾਨੂੰ ਜਿਹੜਾ ਹੈਗਾ, ਮੇਰੇ ਅਕੋਰਡਿੰਗ ਤੁਹਾਨੂੰ ਜਿਹੜਾ ਹੈਗਾ ਇਹੀ ਚੀਜ਼ਾਂ ਕਰਨੀਆਂ ਚਾਹੀਦੀਆਂ ਨੇ। ਹਾਂ, ਆਉਣ ਵਾਲੇ ਦਿਨਾਂ 'ਚ ਜਦੋਂ ਇਹ ਕਵਰ ਹੋ ਜਾਏਗਾ, ਫਿਰ ਆਪਾਂ ਉਸ ਚੀਜ਼ ਨੂੰ ਨਾਲ ਨਾਲ ਐਡ ਅਪ ਕਰਾਂਗੇ, ਤਾਂ ਆਪਾਂ ਹੋਰ ਜਿਹੜਾ ਹੈਗਾ ਡਿਸਕਸ਼ਨਸ ਕਰਾਂਗੇ, ਵੀਡੀਓਜ਼ ਜਿਹੜਾ ਹੈਗਾ ਅਪਲੋਡ ਕਰਾਂਗੇ, ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ। ਤਾਂ P C S prelims ਦਾ ਪੇਪਰ ਛੱਬੀ ਅਕਤੂਬਰ ਨੂੰ ਹੋਏਗਾ, ਨਹੀਂ ਹੋਏਗਾ, ਕਿਸੇ ਨੂੰ ਵੀ ਨਹੀਂ ਪਤਾ ਐਗਜ਼ੈਕਟ, ਕਿਸੇ ਨੂੰ ਵੀ ਪੁੱਛਣ ਦੀ ਰਿਕੁਆਇਰਮੈਂਟ ਨਹੀਂ ਹੈ। ਜਸਟ ਉਹਨਾਂ ਨੇ ਤੁਹਾਨੂੰ ਇੰਟੀਮੇਟ ਕੀਤਾ, ਉਸ ਚੀਜ਼ ਨੂੰ ਸੀਰੀਅਸ ਮੋਡ 'ਚ ਜਿਹੜਾ ਬੱਚਾ ਲੈ ਲੇਗਾ, ਉਹਨੂੰ ਨੁਕਸਾਨ ਕੋਈ ਨਹੀਂ ਹੋਏਗਾ। ਮੈਂ ਇਹ ਨਹੀਂ ਕਹਿ ਰਿਹਾ ਵੀ ਬਹੁਤ ਫਾਇਦਾ ਹੋਏਗਾ ਹੀ ਹੋਏਗਾ, ਪਰ ਉਹਨੂੰ ਨੁਕਸਾਨ ਕੋਈ ਨਹੀਂ ਹੋਏਗਾ। ਤਾਂ ਬੈਟਰ ਇਹੀ ਹੈ ਕਿ ਅੱਜ ਤੋਂ ਹੀ ਜਿਹੜਾ ਹੈਗਾ ਬਹੁਤ ਹੀ ਜ਼ਿਆਦਾ ਆਪਣੀ ਸਟੱਡੀ ਇੱਧਰ ਓਰੀਐਂਟਡ ਸਟਾਰਟ ਕਰ ਦਿਓ। ਬਾਕੀ ਕੋਈ ਵੀ ਡਾਊਟਸ ਨੇ, ਫੇਰ ਰਿਪੀਟ ਕਰਦੇ ਹਾਂ, ਕੋਈ ਵੀ ਕੁਐਰੀ ਹੈਗੀ ਹੈ, ਕੋਈ ਪ੍ਰੀਲਿਮਸ ਦੇ ਨੋਟਸ ਲੈਣਾ ਚਾਹੁੰਦੇ ਹੋ, ਕੋਈ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਹੈਲਪ ਦੀ ਰਿਕੁਆਇਰਮੈਂਟ ਹੈ, ਤਾਂ ਤੁਸੀਂ ਕੰਟੈਕਟ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਹਾਂ, ਟੈਸਟ ਸੀਰੀਜ਼ ਦੀ ਜੇ ਪਾਰਟਿਕੂਲਰ ਗੱਲ ਕਰਾਂ, ਹਾਲਾਂਕਿ ਉਹਦੀ ਇੱਕ ਵੀਡੀਓ ਦੇ ਵਿੱਚ ਆਪਾਂ ਪ੍ਰੋਪਰ ਗੱਲ ਕਰਾਂਗੇ, ਇੱਥੇ ਤੁਹਾਨੂੰ ਥੋੜ੍ਹਾ ਜਿਹਾ ਦੱਸਾਂ, ਟੈਸਟ ਸੀਰੀਜ਼ ਉਹੀ ਚੀਜ਼ ਹੈ, excess of everything is bad. Rose we test ਨਹੀਂ ਦੇਣਾ ਤੇ ਇਹ ਵੀ ਨਹੀਂ ਵੀ ਹਫਤੇ 'ਚ ਇੱਕ ਵੀ ਟੈਸਟ ਨਹੀਂ ਦੇਣਾ। ਥੋੜ੍ਹਾ ਥੋੜ੍ਹਾ ਵੀ ਹਫਤੇ 'ਚ ਇੱਕ ਟੈਸਟ ਦੇ ਲਓ, ਦੋ ਟੈਸਟ ਦੇ ਲਓ, ਸੈਕਸ਼ਨਲ ਟੈਸਟ ਦੇ ਲਓ, ਉਹਨੇ ਕਿ ਥੋੜ੍ਹੇ ਥੋੜ੍ਹੇ ਸਹਿੰਦੇ ਸਹਿੰਦੇ ਕਰੀ ਜਾਓ। ਬਾਕੀ ਪੀ ਵਾਈ ਕਿਊ ਆਪਾਂ ਕਰ ਹੀ ਰਹੇ ਹਾਂ। ਤਾਂ ਮੇਨ ਇਹੀ ਹੈ ਕਿ ਟੈਸਟ ਸੀਰੀਜ਼ ਲਾਸਟ ਦੇ ਪੱਚੀ ਕੁ ਦਿਨ ਹੁੰਦੇ ਨੇ, ਉਦੋਂ ਲਗਾਉਣੀ ਹੁੰਦੀ ਹੈ। ਉਦੋਂ ਇੱਕ ਦਿਨ ਛੱਡ ਕੇ ਜਾਂ ਡੇਲੀ ਉਦੋਂ ਲਗਾਉਣੀ ਪਏਗੀ, ਬਟ ਹੁਣ ਨਹੀਂ, ਹਲੇ ਟੈਸਟ ਸੀਰੀਜ਼ ਦੇ ਪਿੱਛੇ ਨਾ ਪਇਓ। ਜੇ ਤੁਸੀਂ ਕਹੋ ਮੇਰੀ ਤਾਂ ਸਾਰੀ ਤਿਆਰੀ ਹੋ ਚੁੱਕੀ ਹੈ, ਮੈਨੂੰ ਤਾਂ ਸਿਰਫ ਟੈਸਟ ਸੀਰੀਜ਼ ਦੀ ਰਿਕੁਆਇਰਮੈਂਟ ਹੈ, ਨਹੀਂ, ਓਵਰ ਕੌਨਫੀਡੈਂਸ ਆ। ਬਹੁਤ ਰੇਅਰ ਸਟੂਡੈਂਟਸ ਹੁੰਦੇ ਨੇ ਜਿਹੜੇ ਇਹ ਚੀਜ਼ ਜਿਹੜੇ ਹੈਗੇ ਨੇ ਬਹੁਤ ਹੀ ਕੌਨਫੀਡੈਂਟਲੀ ਕਹਿ ਲੈਣ। ਨਹੀਂ, ਮੇਰੇ ਅਕੋਰਡਿੰਗ ਉਹ ਓਵਰ ਓਵਰ ਕੌਨਫੀਡੈਂਸ ਹੈ ਜਾਂ ਤੁਸੀਂ ਜਿਹੜਾ ਹੈਗਾ ਕਹਿ ਲਓ ਵੀ ਲੈਕ ਆਫ ਸੈਲਫ ਜਿਹੜਾ ਹੈਗਾ ਐਨਾਲਾਈਸਿਸ ਹੈ। ਠੀਕ ਹੈ ਨਾ? ਤਾਂ ਬੈਟਰ ਇਹੀ ਹੈ ਜੀ ਕਿ ਇਸ ਚੀਜ਼ ਨੂੰ ਜਲਦੀ ਤੋਂ ਜਲਦੀ ਸਮਝ ਲਓ। ਫਿਰ ਉਹੀ ਗੱਲ, ਗਲਤ ਟਰੈਕ ਤੇ ਜੇ ਥੋੜ੍ਹਾ ਜਿਹਾ ਵੀ ਚੱਲ ਪਏ ਤਾਂ ਇਸ ਟਾਈਮ ਤੇ ਬਹੁਤ ਵੱਡੀ ਗਲਤੀ ਹੋ ਜਾਏਗੀ। ਹਾਂ, ਜਦੋਂ ਪਤਾ ਵੀ ਪੇਪਰ ਡੇਢ ਸਾਲ ਬਾਅਦ ਹੈ, ਫਿਰ ਤੁਸੀਂ ਦੋ ਤਿੰਨ ਦਿਨ ਗਲਤ ਟਰੈਕ ਤੇ ਚੱਲੋਗੇ ਵੀ ਤਾਂ ਵਾਪਸ ਸਹੀ ਟਰੈਕ ਤੇ ਆਉਣ ਦਾ ਟਾਈਮ ਹੁੰਦਾ, ਪਰ ਹੁਣ ਹੈ ਨਹੀਂ। ਠੀਕ ਹੈ ਜੀ। ਤਾਂ ਮੈਂ ਉਮੀਦ ਕਰਦਾ ਕਿ ਜਿਹੜੇ specially Study Solution Sandhir'z Institute Patiala ਨਾਲ ਸਟੂਡੈਂਟਸ ਜੁੜੇ ਹੋਏ ਨੇ, P C S ਨੂੰ ਲੈ ਕੇ ਬਹੁਤ ਸੀਰੀਅਸ ਨੇ, ਸਾਡੇ ਕੋਰਸਿਸ ਦੇ ਵਿੱਚ ਐਨਰੋਲ ਨੇ, ਆਨਲਾਈਨ ਕੋਰਸਿਸ ਕਰ ਰਹੇ ਨੇ, ਆਪਣੇ ਆਪਣਾ ਪੜ੍ਹ ਰਹੇ ਨੇ, ਚੱਲ ਰਿਹਾ, ਉਹ ਹੁਣ ਇਸ ਚੀਜ਼ ਨੂੰ ਇਸ ਤਰ੍ਹਾਂ ਸਵਿਚ ਕਰ ਜਾਣਗੇ। ਠੀਕ ਹੈ ਜੀ। ਤਾਂ ਓਕੇ ਫਿਰ, wish you all the best, thank you.